ਬੇਸ਼ੱਕ ਨਵੇਂ ਯੁੱਗ ਦਾ ਧਰਮ ਕਿਹਾ ਜਾ ਰਿਹਾ ਹੈ, ਹੋਰ ਕਈ ਗੱਲਾਂ ਦੇ ਵਿੱਚ ਇਹ ਕੌਮ ਜਿਹੜੀ ਹੈ ਉਹ ਮੋਹਰੀ ਰੋਲ ਅਦਾ ਕਰਦੀ ਹੈ, ਵਿਦੇਸ਼ਾਂ ਦੇ ਵਿੱਚ ਚੰਗੀਆਂ ਪੋਸਟਾਂ ਤੇ ਸਿੱਖ ਬੈਠੇ ਨੇ, ਪਰ ਜੇਕਰ ਆਪਣੇ ਗਰਾਊਂਡ ਰਿਐਲਿਟੀ ਤੇ ਦੇਖੀਏ ਤਾਂ ਇੰਨੀ ਐਸੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਹੀ ਅਸੀਂ ਉਲਝੇ ਪਏ ਹਾਂ ਕਿ ਆਉਣ ਵਾਲੀ ਪਨੀਰੀ ਦੇ ਲਈ ਸ਼ਾਇਦ ਇਹ ਜਿਹੜੀਆਂ ਉਹ ਕੰਧਾਂ ਖੜੀਆਂ ਹੋ ਸਕਦੀਆਂ ਨੇ। ਇਹ ਤੋਂ ਕਿਵੇਂ ਅਸੀਂ ਜਿਹੜਾ ਉਹ ਬਚੀਏ?
ਆਉਣ ਵਾਲੀ ਪੀੜ੍ਹੀ ਲਈ ਤਾਂ ਅਸੀਂ ਬਹੁਤ ਅਵੇਸਲੇ ਹੋ ਗਏ, ਅਵੇਸਲੇ ਹੋ ਗਏ ਇਹ ਆਸ ਰੱਖ ਕੇ ਵੀ ਸਾਡੇ ਖੇਤ ਦੀ ਕੋਈ ਰਾਖੀ ਕਰੇ। ਜੇ ਸਾਹਮਣੇ ਸਾਡਾ ਖੇਤ ਉੱਜੜਦਾ ਤੇ ਅਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ, ਕੋਈ ਆਊਗਾ, ਕੋਈ ਸੰਪਰਦਾ ਆਊ, ਕੋਈ ਸੰਤ ਆਊ, ਕੋਈ ਜਥੇਬੰਦੀ ਆਊ, ਸਾਡੇ ਖੇਤ ਦੀ ਰਾਖੀ ਕਰੂ, ਤਾਂ ਉਹ ਤਾਂ ਫਿਰ ਰੱਬ ਰਾਖਾ ਹੈ। ਉਹਦਾ ਆਪ ਹੀ ਧਿਆਨ ਕਰਨਾ ਪੈਣਾ। ਸਾਡੇ ਜਿਹੜੇ ਨੌਜਵਾਨ ਆਉਣ ਵਾਲੀ ਜਨਰੇਸ਼ਨ ਆ, ਸਾਡੇ ਅੰਸ਼ ਬੰਸ ਆ, ਉਹਨਾਂ ਨੂੰ ਜੇ ਸਹੀ ਸਾਡਾ ਮੈਸੇਜ ਸੁਨੇਹਾ ਜਾਊਗਾ ਤਾਂ ਹੀ ਉਹ ਸੰਭਾਲ ਸਕਣਗੇ, ਹੈ ਨਾ ਜੀ।